ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ ਮੇਰੇ YouTube channel Surkhab Sekhon ਵਿੱਚ। ਸਰਦੀ ਬਹੁਤ ਜ਼ਿਆਦਾ ਵੱਧ ਚੁੱਕੀ ਹੈ। ਇਸ ਮੌਸਮ ਦੇ ਵਿੱਚ ਆਪਾਂ ਬਹੁਤ ਹੀ ਹੈਲਦੀ ਤੇ ਟੇਸਟੀ ਪਿੰਨੀਆਂ ਬਣਾ ਕੇ ਤਿਆਰ ਕਰਾਂਗੇ। ਇਸ ਦੇ ਵਿੱਚ ਆਪਾਂ ਵੇਸਣ ਦਾ, ਅਲਸੀ ਦਾ ਤੇ ਬਹੁਤ ਸਾਰੇ ਡਰਾਈ ਫਰੂਟਸ ਦਾ ਇਸਤੇਮਾਲ ਕਰਾਂਗੇ, ਜੋ ਕਿ ਬਹੁਤ ਹੀ ਜ਼ਿਆਦਾ ਹੈਲਦੀ ਹੁੰਦੇ ਹਨ ਤੇ ਆਪਣਾ ਇਮਿਊਨ ਸਿਸਟਮ ਵੀ ਬਹੁਤ ਜ਼ਿਆਦਾ ਸਟਰੋਂਗ ਕਰਦੇ ਹਨ। ਸਭ ਤੋਂ ਪਹਿਲਾਂ ਮੈਂ ਇੱਥੇ ਅੱਧਾ ਕਿਲੋ ਵੇਸਣ ਲਿਆ ਹੈ ਤੇ ਇਸ ਦੇ ਵਿੱਚ ਮੈਂ ਤਿੰਨ ਸੌ ਗ੍ਰਾਮ ਅਲਸੀ ਐਡ ਕੀਤੀ ਹੈ। ਤੁਸੀਂ ਹਰੇਕ ਚੀਜ਼ ਦੀ ਕੁਆਂਟੀਟੀ ਆਪਣੇ ਹਿਸਾਬ ਦੇ ਨਾਲ ਵੱਧ ਘੱਟ ਕਰ ਸਕਦੇ ਹੋ। ਤੇ ਇੱਥੇ ਮੈਂ ਤਿੰਨ ਸੌ ਗ੍ਰਾਮ ਹੀ ਗੁੜ ਲਿਆ ਹੈ, ਜਿਸ ਨੂੰ ਮੈਂ ਪਹਿਲਾਂ ਕ੍ਰਸ਼ ਕਰਕੇ ਰੱਖ ਲਿਆ ਹੈ। ਤੇ ਸੌ ਗ੍ਰਾਮ ਇੱਥੇ ਆਪਾਂ ਸੌਂਫ ਲਵਾਂਗੇ। ਸੌ ਗ੍ਰਾਮ ਹੀ ਇੱਥੇ ਆਪਾਂ ਚਿੱਟੇ ਤਿਲ ਯੂਜ਼ ਕੀਤੇ ਹਨ ਤੇ ਸੌ ਗ੍ਰਾਮ ਹੀ ਇੱਥੇ ਆਪਾਂ ਖਸਖਸ ਲਈ ਹੈ। ਮੈਂ ਸਾਰੀਆਂ ਚੀਜ਼ਾਂ ਸੌ ਸੌ ਗ੍ਰਾਮ ਹੀ ਐਡ ਕੀਤੀਆਂ ਹਨ। ਇਹ ਆਪਾਂ ਲਏ ਹਨ ਕਾਜੂ ਤੇ ਇੱਥੇ ਲਏ ਹਨ ਆਪਾਂ ਮਗਜ਼। ਇਹ ਹਨ ਸੌ ਗ੍ਰਾਮ ਆਪਣੇ ਬਦਾਮ ਤੇ ਸੌ ਗ੍ਰਾਮ ਹੀ ਆਪਾਂ ਇੱਥੇ ਹਰੀ ਸੌਗੀ ਲਈ ਹੈ। ਤੇ ਇਹ ਆਪਾਂ ਲਈ ਹੈ ਖੋਪੇ ਦੀ ਗਿਰੀ, ਜਿਸ ਨੂੰ ਆਪਾਂ ਬਰੀਕ ਬਰੀਕ ਕੱਟ ਲਿਆ ਹੈ। ਇਹ ਵੀ ਤਕਰੀਬਨ ਆਪਣੇ ਸੌ ਗ੍ਰਾਮ ਹੀ ਹੈ। ਤੁਸੀਂ ਜਿਸ ਤਰ੍ਹਾਂ ਵੀ ਡਰਾਈ ਫਰੂਟ ਵੱਧ ਘੱਟ ਕਰਨਾ ਚਾਹੁੰਦੇ ਹੋ ਤੇ ਕਰ ਸਕਦੇ ਹੋ। ਹੁਣ ਆਪਾਂ ਗੈਸ ਦੇ ਉੱਪਰ ਇੱਕ ਕੜਾਈ ਰੱਖਾਂਗੇ ਤੇ ਸਭ ਤੋਂ ਪਹਿਲਾਂ ਆਪਾਂ ਅਲਸੀ ਨੂੰ ਡਰਾਈ ਰੋਸਟ ਕਰ ਲਵਾਂਗੇ। ਇਸ ਨੂੰ ਆਪਾਂ ਲੋ ਫਲੇਮ ਦੇ ਉੱਪਰ ਡਰਾਈ ਰੋਸਟ ਕਰਾਂਗੇ। ਅਲਸੀ ਦੇ ਵਿੱਚ ਜਦੋਂ ਤਿੜਕਣ ਦੀ ਆਵਾਜ਼ ਆਉਣ ਲੱਗ ਪਈ ਤੇ ਸਮਝ ਲੈਣਾ ਕਿ ਆਪਣੀ ਅਲਸੀ ਰੋਸਟ ਹੋ ਚੁੱਕੀ ਹੈ। ਇਹ ਬਹੁਤ ਹੀ ਹੈਲਦੀ ਪਿੰਨੀਆਂ ਬਣ ਕੇ ਤਿਆਰ ਹੁੰਦੀਆਂ ਹਨ। ਤੁਸੀਂ ਜ਼ਰੂਰ ਇਸ ਇੰਨੇ ਸਰਦੀ ਦੇ ਮੌਸਮ ਦੇ ਵਿੱਚ ਬਣਾਇਓ, ਖਾਇਓ। ਬਹੁਤ ਹੀ ਜ਼ਿਆਦਾ ਆਪਣਾ ਇਮਿਊਨ ਸਿਸਟਮ ਵੀ ਸਟਰੋਂਗ ਕਰਦੀਆਂ ਹਨ ਤੇ ਆਪਾਂ ਨੂੰ ਸਰਦੀ ਜ਼ੁਕਾਮ ਤੋਂ ਵੀ ਬਚਾਉਂਦੀਆਂ ਹਨ। ਆਪਣੀ ਅਲਸੀ ਭੁੱਜ ਚੁੱਕੀ ਹੈ। ਹੁਣ ਆਪਾਂ ਇਸ ਨੂੰ ਇੱਕ ਅਲੱਗ ਥਾਲੀ ਵਿੱਚ ਕੱਢ ਲਵਾਂਗੇ। ਹੁਣ ਆਪਾਂ ਇੱਥੇ ਲਵਾਂਗੇ ਤਿਲ, ਖਸਖਸ ਤੇ ਨਾਲ ਹੀ ਇਸ ਦੇ ਵਿੱਚ ਆਪਾਂ ਮਗਜ਼ ਐਡ ਕਰ ਦਵਾਂਗੇ ਤੇ ਇਹਨਾਂ ਸਾਰੀਆਂ ਚੀਜ਼ਾਂ ਨੂੰ ਵੀ ਆਪਾਂ ਡਰਾਈ ਰੋਸਟ ਹੀ ਕਰਾਂਗੇ। ਇਹਨਾਂ ਨੂੰ ਵੀ ਆਪਾਂ ਲੋ ਫਲੇਮ ਦੇ ਉੱਪਰ ਹੀ ਰੋਸਟ ਕਰਨਾ ਹੈ।
ਇੱਥੇ ਇਹ ਆਪਣੀਆਂ ਚੀਜ਼ਾਂ ਥੋੜ੍ਹੀਆਂ ਜਿਹੀਆਂ ਰੋਸਟ ਹੋ ਚੁੱਕੀਆਂ ਹਨ। ਹੁਣ ਇੱਥੇ ਆਪਾਂ ਇਸ ਦੇ ਵਿੱਚ ਸੌਂਫ ਐਡ ਕਰ ਦੇਵਾਂਗੇ, ਕਿਉਂਕਿ ਸੌਂਫ ਨੂੰ ਆਪਾਂ ਬਹੁਤ ਜ਼ਿਆਦਾ ਨਹੀਂ ਭੁੰਨਣਾ, ਬਸ ਇਸ ਦਾ ਥੋੜ੍ਹਾ ਜਿਹਾ ਮੋਇਸਚਰ ਹੀ ਆਪਾਂ ਖਤਮ ਕਰਨਾ ਹੈ, ਤਾਂ ਕਿ ਜਦੋਂ ਆਪਾਂ ਇਹਨਾਂ ਨੂੰ ਮਿਕਸੀ ਦੇ ਵਿੱਚ ਮਿਕਸ ਕਰੀਏ ਤੇ ਈਜ਼ੀ ਤੌਰ ਤੇ ਹੀ ਮਿਕਸ ਹੋ ਜਾਣ। ਸਾਰੀਆਂ ਚੀਜ਼ਾਂ ਰੋਸਟ ਹੋ ਚੁੱਕੀਆਂ ਹਨ। ਹੁਣ ਇਹਨਾਂ ਨੂੰ ਵੀ ਆਪਾਂ ਅਲੱਗ ਬਰਤਨ ਦੇ ਵਿੱਚ ਕੱਢ ਲਵਾਂਗੇ। ਹੁਣ ਉਸੇ ਕੜਾਈ ਦੇ ਵਿੱਚ ਆਪਾਂ ਘਿਓ ਐਡ ਕਰਾਂਗੇ। ਇੱਥੇ ਮੈਂ ਇੱਕ ਵੱਡਾ ਚਮਚ ਘਿਓ ਦਾ ਐਡ ਕਰ ਲਿਆ ਹੈ। ਘਿਓ ਗਰਮ ਹੋਣ ਤੇ ਇਸ ਦੇ ਵਿੱਚ ਆਪਾਂ ਬਦਾਮ, ਕਾਜੂ ਤੇ ਖੋਪੇ ਦੀ ਗਿਰੀ ਨੂੰ ਐਡ ਕਰ ਦਵਾਂਗੇ ਤੇ ਇਸ ਨੂੰ ਵੀ ਆਪਾਂ ਹੁਣ ਭੁੰਨ ਲਵਾਂਗੇ। ਭੁੰਨਣ ਦੇ ਨਾਲ ਡਰਾਈ ਫਰੂਟ ਦਾ ਟੇਸਟ ਬਹੁਤ ਹੀ ਜ਼ਿਆਦਾ ਵਧੀਆ ਆਉਂਦਾ ਹੈ ਤੇ ਬਹੁਤ ਹੀ ਜ਼ਿਆਦਾ ਕ੍ਰਿਸਪੀ ਹੋ ਜਾਂਦੇ ਹਨ। ਇਹ ਆਪਣੇ ਡਰਾਈ ਫਰੂਟ ਵੀ ਰੋਸਟ ਹੋ ਚੁੱਕੇ ਹਨ। ਹੁਣ ਇਹਨਾਂ ਨੂੰ ਵੀ ਆਪਾਂ ਅਲੱਗ ਬਰਤਨ 'ਚ ਕੱਢ ਦਵਾਂਗੇ। ਹੁਣ ਉਸੇ ਕੜਾਈ ਦੇ ਵਿੱਚ ਆਪਾਂ ਹੋਰ ਘਿਓ ਐਡ ਕਰ ਲਵਾਂਗੇ। ਮੈਂ ਇੱਥੇ ਤਿੰਨ ਤੋਂ ਚਾਰ ਵੱਡੇ ਚਮਚ ਹੋਰ ਘਿਓ ਦੇ ਐਡ ਕਰ ਲਏ ਹਨ। ਜੇਕਰ ਆਪਾਂ ਨੂੰ ਲੋੜ ਪਈ ਤਾਂ ਆਪਾਂ ਹੋਰ ਘਿਓ ਬਾਅਦ ਵਿੱਚ ਇਸ ਦੇ ਵਿੱਚ ਐਡ ਕਰਾਂਗੇ। ਘਿਓ ਗਰਮ ਹੋਣ ਤੋਂ ਮਗਰੋਂ ਇਸ ਦੇ ਵਿੱਚ ਆਪਾਂ ਵੇਸਣ ਐਡ ਕਰ ਲਵਾਂਗੇ ਤੇ ਆਪਾਂ ਹੁਣ ਵੇਸਣ ਨੂੰ ਲੋ ਫਲੇਮ ਦੇ ਉੱਪਰ ਭੁੰਨ ਲਵਾਂਗੇ। ਆਪਾਂ ਵੇਸਣ ਨੂੰ ਓਨੇ ਟਾਈਮ ਦੇ ਲਈ ਭੁੰਨਾਂਗੇ ਜਦੋਂ ਤੱਕ ਇਸ ਦੇ ਵਿੱਚੋਂ ਇੱਕ ਬਹੁਤ ਹੀ ਵਧੀਆ ਜਿਹੀ ਖੁਸ਼ਬੂ ਨਾ ਆਉਣ ਲੱਗ ਪਵੇ ਤੇ ਇਸ ਦਾ ਕਲਰ ਥੋੜ੍ਹਾ ਜਿਹਾ ਲਾਲ ਨਾ ਹੋ ਜਾਵੇ। ਵੇਸਣ ਨੂੰ ਭੁੰਨਣ ਤੇ ਥੋੜ੍ਹਾ ਟਾਈਮ ਜ਼ਿਆਦਾ ਲੱਗਦਾ ਹੈ, ਇਸ ਲਈ ਤੁਸੀਂ ਥੋੜ੍ਹਾ ਜਿਹਾ ਪੇਸ਼ੈਂਸ ਰੱਖ ਕੇ ਇਸ ਨੂੰ ਭੁੰਨ ਲੈਣਾ, ਕਿਉਂਕਿ ਇਹ ਬਹੁਤ ਹੀ ਜ਼ਿਆਦਾ ਟੇਸਟੀ ਪਿੰਨੀਆਂ ਬਣ ਕੇ ਤਿਆਰ ਹੁੰਦੀਆਂ ਹਨ ਤੇ ਹੈਲਦੀ ਵੀ ਬਹੁਤ ਜ਼ਿਆਦਾ ਬਣਦੀਆਂ ਹਨ। ਇਹ ਦੇਖੋ, ਆਪਣਾ ਜਿਸ ਤਰ੍ਹਾਂ ਵੇਸਣ ਭੁੱਜ ਰਿਹਾ ਹੈ ਉਸ ਤਰ੍ਹਾਂ ਇਸ ਘਿਓ ਵੀ ਹੌਲੀ-ਹੌਲੀ ਛੱਡ ਰਿਹਾ ਹੈ ਤੇ ਕਾਫੀ ਜ਼ਿਆਦਾ ਫਲਫੀ ਹੋ ਰਿਹਾ ਹੈ। ਇਹ ਦੇਖੋ, ਹੁਣ ਆਪਣਾ ਵੇਸਣ ਕਿੰਨਾ ਵਧੀਆ ਫਲਫੀ ਹੋ ਚੁੱਕਾ ਹੈ ਤੇ ਕਿੰਨਾ ਰਨਿੰਗ ਜਿਹਾ ਇਸ ਦਾ ਟੈਕਸਚਰ ਹੋ ਕੇ ਤਿਆਰ ਹੋ ਰਿਹਾ ਹੈ। ਮੇਰੀ ਇੱਕ ਰਿਕੁਐਸਟ ਹੈ, ਜੇਕਰ ਤੁਹਾਨੂੰ ਇਹ ਰੈਸਪੀ ਵਧੀਆ ਲੱਗੀ ਤਾਂ ਪਲੀਜ਼ ਇਸ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ, ਕਿਉਂਕਿ ਤੁਹਾਡੇ ਲਾਈਕ ਦੇ ਨਾਲ ਮੈਨੂੰ ਮੋਟੀਵੇਸ਼ਨ ਮਿਲਦੀ ਹੈ ਹੋਰ ਵਧੀਆ ਵਧੀਆ ਵੀਡੀਓ ਬਣਾਉਣ ਦੀ ਤੇ ਮੈਨੂੰ ਪਤਾ ਲੱਗਦਾ ਹੈ ਕਿ ਤੁਹਾਨੂੰ ਮੇਰੀ ਰੈਸਪੀ ਵਧੀਆ ਲੱਗਦੀ ਹੈ। ਤੁਸੀਂ ਰੈਸਪੀ ਨੂੰ ਦੇਖਦੇ ਜ਼ਰੂਰ ਹੋ ਪਰ ਲਾਈਕ ਕਰਨਾ ਭੁੱਲ ਜਾਂਦੇ ਹੋ, ਇਸ ਲਈ ਪਲੀਜ਼ ਵੱਧ ਤੋਂ ਵੱਧ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ।
ਇਹ ਦੇਖੋ, ਆਪਣਾ ਵੇਸਣ ਬਹੁਤ ਹੀ ਵਧੀਆ ਹੁਣ ਭੁੱਜ ਕੇ ਤਿਆਰ ਹੋ ਰਿਹਾ ਹੈ ਤੇ ਇਸ ਦਾ ਕਲਰ ਵੀ ਹੌਲੀ-ਹੌਲੀ ਚੇਂਜ ਹੋ ਰਿਹਾ ਹੈ। ਇੱਥੇ ਵੇਸਣ ਦਾ ਕਲਰ ਬਹੁਤ ਹੀ ਵਧੀਆ ਚੇਂਜ ਹੋ ਚੁੱਕਾ ਹੈ ਤੇ ਥੋੜਾ-ਥੋੜਾ ਬਰਾਊਨੀ ਜਿਹਾ ਕਲਰ ਬਣ ਗਿਆ ਹੈ। ਇੱਥੇ ਆਪਣਾ ਵੇਸਣ ਪਰਫੈਕਟ ਭੁੱਜ ਕੇ ਤਿਆਰ ਹੋ ਚੁੱਕਾ ਹੈ। ਹੁਣ ਇਸ ਦੇ ਵਿੱਚ ਆਪਾਂ ਅਲਸੀ ਨੂੰ ਮਿਕਸ ਕਰਕੇ ਮਿਕਸੀ ਦੇ ਵਿੱਚ ਉਸ ਦਾ ਪਾਊਡਰ ਬਣਾ ਲਿਆ ਸੀ ਤੇ ਉਸ ਨੂੰ ਆਪਾਂ ਇਸ ਦੇ ਵਿੱਚ ਐਡ ਕਰ ਦਵਾਂਗੇ। ਜਿੰਨੀਆਂ ਵੀ ਆਪਾਂ ਚੀਜ਼ਾਂ ਰੋਸਟ ਕੀਤੀਆਂ ਸਨ, ਉਹਨਾਂ ਸਾਰਿਆਂ ਨੂੰ ਆਪਾਂ ਮਿਕਸੀ ਦੇ ਵਿੱਚ ਪਾ ਕੇ ਉਸ ਦਾ ਪਾਊਡਰ ਬਣਾ ਲਿਆ ਸੀ। ਅਲਸੀ ਵੀ ਆਪਾਂ ਚੰਗੀ ਤਰ੍ਹਾਂ ਮਿਕਸੀ ਦੇ ਵਿੱਚ ਮਿਕਸ ਕਰ ਲਈ ਸੀ। ਹੁਣ ਇਸ ਨੂੰ ਆਪਾਂ ਵੇਸਣ ਦੇ ਵਿੱਚ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਹੁਣ ਇਸ ਦੇ ਵਿੱਚ ਆਪਾਂ ਜਿਹੜੇ ਡਰਾਈ ਫਰੂਟ ਸਨ, ਉਹਨਾਂ ਨੂੰ ਆਪਾਂ ਦਰਦਰਾ ਜਿਹਾ ਮਿਕਸ ਕੀਤਾ ਸੀ, ਕਿਉਂਕਿ ਬਹੁਤ ਜ਼ਿਆਦਾ ਪਾਊਡਰ ਜ਼ਿਆਦਾ ਵਧੀਆ ਨਹੀਂ ਲੱਗਦਾ। ਦਰਦਰੇ ਜੇਕਰ ਆਪਾਂ ਡਰਾਈ ਫਰੂਟ ਐਡ ਕਰਾਂਗੇ ਤੇ ਇਸ ਦਾ ਕਰੰਚੀ ਜਿਹਾ ਟੇਸਟ ਆਉਂਦਾ ਹੈ ਤੇ ਬਹੁਤ ਹੀ ਜ਼ਿਆਦਾ ਵਧੀਆ ਪਿੰਨੀਆਂ ਬਣ ਕੇ ਆਪਣੀਆਂ ਤਿਆਰ ਹੁੰਦੀਆਂ ਹਨ। ਅੱਧੇ ਡਰਾਈ ਫਰੂਟ ਆਪਾਂ ਪਹਿਲਾਂ ਮਿਕਸ ਕਰ ਲਵਾਂਗੇ, ਉਸ ਤੋਂ ਮਗਰੋਂ ਆਪਾਂ ਬਾਕੀ ਰਹਿੰਦਾ ਡਰਾਈ ਫਰੂਟ ਵੀ ਇਸ ਦੇ ਵਿੱਚ ਐਡ ਕਰ ਦਵਾਂਗੇ। ਇੱਥੇ ਆਪਾਂ ਗੈਸ ਦਾ ਫਲੇਮ ਬਿਲਕੁਲ ਲੋ ਕਰ ਦਿੱਤਾ ਹੈ। ਇਹ ਦੇਖੋ, ਹੁਣ ਆਪਾਂ ਸਾਰੇ ਡਰਾਈ ਫਰੂਟ ਇਸ ਦੇ ਵਿੱਚ ਐਡ ਕਰ ਲਏ ਹਨ ਤੇ ਆਪਾਂ ਹੁਣ ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ ਤੇ ਆਪਾਂ ਗੈਸ ਦਾ ਫਲੇਮ ਬੰਦ ਕਰ ਦਵਾਂਗੇ। ਹੁਣ ਇਸ ਨੂੰ ਆਪਾਂ ਇੱਕ ਸਾਈਡ ਤੇ ਰੱਖ ਦਵਾਂਗੇ ਤੇ ਗੈਸ ਤੇ ਇੱਕ ਆਪਾਂ ਪੈਨ ਰੱਖਾਂਗੇ ਤੇ ਗੈਸ ਨੂੰ ਔਨ ਕਰਕੇ ਉਸ ਦੇ ਵਿੱਚ ਗੁੜ ਐਡ ਕਰ ਦਵਾਂਗੇ ਤੇ ਅੱਧਾ ਕੱਪ ਇਸ ਦੇ ਵਿੱਚ ਆਪਾਂ ਪਾਣੀ ਦਾ ਐਡ ਕਰਾਂਗੇ ਤੇ ਇਸ ਦੀ ਆਪਾਂ ਚਾਸ਼ਨੀ ਬਣਾ ਕੇ ਤਿਆਰ ਕਰਾਂਗੇ। ਜਦੋਂ ਆਪਾਂ ਪਿੰਨੀਆਂ ਬਣਾਉਣੀਆਂ ਹਨ ਤਾਂ ਹਮੇਸ਼ਾ ਤੁਸੀਂ ਯਾਦ ਰੱਖਣਾ ਹੈ ਕਿ ਜਦੋਂ ਆਪਾਂ ਚਾਸ਼ਨੀ ਬਣਾਉਣੀ ਹੈ ਤੇ ਉਹ ਇੱਕ ਤਾਰ ਦੀ ਚਾਸ਼ਨੀ ਆਪਾਂ ਬਣਾ ਕੇ ਤਿਆਰ ਕਰਾਂਗੇ, ਤਾਂ ਹੀ ਪਿੰਨੀਆਂ ਉਹ ਬਹੁਤ ਜ਼ਿਆਦੀਆਂ ਵਧੀਆ ਬਣ ਕੇ ਤਿਆਰ ਹੁੰਦੀਆਂ ਹਨ। ਇਹ ਦੇਖੋ, ਆਪਣੀ ਚਾਸ਼ਨੀ ਪਰਫੈਕਟ ਬਣ ਕੇ ਤਿਆਰ ਹੋ ਚੁੱਕੀ ਹੈ ਤੇ ਹੁਣ ਇਸ ਨੂੰ ਆਪਾਂ ਐਡ ਕਰ ਦਵਾਂਗੇ ਆਪਣੇ ਇਸ ਮਿਕਸਚਰ ਦੇ ਵਿੱਚ। ਚਾਸ਼ਨੀ ਮੈਂ ਛਾਣਨੀ ਦੇ ਨਾਲ ਛਾਣ ਕੇ ਐਡ ਕਰ ਰਹੀ ਹਾਂ। ਪਹਿਲਾਂ ਆਪਾਂ ਅੱਧੀ ਐਡ ਕਰਾਂਗੇ ਤੇ ਇਸ ਨੂੰ ਚੰਗੀ ਤਰ੍ਹਾਂ ਇਸ ਦੇ ਵਿੱਚ ਮਿਕਸ ਕਰ ਲਵਾਂਗੇ। ਤੇ ਬਾਕੀ ਰਹਿੰਦੀ ਚਾਸ਼ਨੀ ਵੀ ਆਪਾਂ ਹੁਣ ਇਸ ਦੇ ਵਿੱਚ ਐਡ ਕਰ ਦਵਾਂਗੇ।
ਤੇ ਹੁਣ ਇਸ ਨੂੰ ਆਪਾਂ ਚੰਗੀ ਤਰ੍ਹਾਂ ਸਾਰਿਆਂ ਨੂੰ ਆਪਸ ਦੇ ਵਿੱਚ ਮਿਕਸ ਕਰ ਦਵਾਂਗੇ ਤਾਂ ਕਿ ਚਾਸ਼ਨੀ ਚੰਗੀ ਤਰ੍ਹਾਂ ਸਾਰੇ ਵੇਸਣ ਦੇ ਵਿੱਚ ਘੁਲ ਜਾਵੇ। ਹੁਣ ਤੁਹਾਨੂੰ ਲੱਗ ਰਿਹਾ ਹੋਵੇਗਾ ਕਿ ਥੋੜਾ ਜਿਹਾ ਜਿਸ ਤਰ੍ਹਾਂ ਪਤਲਾ ਹੈ ਮਿਕਸਚਰ, ਪਰ ਹੌਲੀ-ਹੌਲੀ ਇਹ ਸਾਰਾ ਹੀ ਚਾਸ਼ਨੀ ਨੂੰ ਸੋਖ ਲਵੇਗਾ ਤੇ ਬਹੁਤ ਹੀ ਵਧੀਆ ਆਪਣਾ ਜਿਹੜਾ ਮਿਕਸਚਰ ਹੈ ਬਣ ਕੇ ਤਿਆਰ ਹੋ ਜਾਵੇਗਾ। ਪਰਫੈਕਟ ਪਿੰਨੀਆਂ ਲਈ ਮਿਕਸਚਰ ਬਣ ਕੇ ਰੈਡੀ ਹੋ ਜਾਵੇਗਾ। ਇਹ ਦੇਖੋ ਕਿੰਨਾ ਵਧੀਆ ਆਪਣਾ ਇਹ ਮਿਕਸਚਰ ਬਣ ਕੇ ਰੈਡੀ ਹੋ ਚੁੱਕਾ ਹੈ। ਹੁਣ ਆਪਾਂ ਇਸ ਦੀਆਂ ਪਿੰਨੀਆਂ ਬਣਾ ਕੇ ਤਿਆਰ ਕਰਾਂਗੇ। ਜਦੋਂ ਇਹ ਮਿਕਸਚਰ ਥੋੜਾ ਜਿਹਾ ਠੰਡਾ ਹੋ ਜਾਵੇ ਤਾਂ ਤੁਸੀਂ ਇਸ ਦੀਆਂ ਪਿੰਨੀਆਂ ਬਣਾ ਲੈਣੀਆਂ, ਕਿਉਂਕਿ ਬਹੁਤ ਜ਼ਿਆਦਾ ਆਪਾਂ ਠੰਡਾ ਨਹੀਂ ਕਰਨਾ। ਤੇ ਜਿਸ ਤਰ੍ਹਾਂ ਦੀਆਂ ਤੁਸੀਂ ਪਿੰਨੀਆਂ ਬਣਾਉਣੀਆਂ ਚਾਹੁੰਦੇ ਹੋ, ਜਿਸ ਸਾਈਜ਼ ਦੀਆਂ ਬਣਾਉਣੀਆਂ ਚਾਹੁੰਦੇ ਹੋ, ਬਣਾ ਸਕਦੇ ਹੋ। ਤੇ ਦੇਖੋ ਕਿੰਨੀਆਂ ਪਰਫੈਕਟ ਪਿੰਨੀਆਂ ਬਣ ਕੇ ਤਿਆਰ ਹੋ ਰਹੀਆਂ ਹਨ। ਤੁਸੀਂ ਵੀ ਜ਼ਰੂਰ ਇੱਕ ਵਾਰੀ ਇਸ ਰੈਸਪੀ ਨੂੰ ਬਣਾ ਕੇ ਟਰਾਈ ਕਰਕੇ ਦੇਖਿਓ, ਬਹੁਤ ਹੀ ਜ਼ਿਆਦਾ ਹੈਲਦੀ ਤੇ ਟੇਸਟੀ ਬਣ ਕੇ ਤਿਆਰ ਹੁੰਦੀਆਂ ਹਨ। ਬੱਚੇ ਵੀ ਬਹੁਤ ਜ਼ਿਆਦਾ ਖੁਸ਼ ਹੋ ਕੇ ਖਾਣਗੇ। ਇਹ ਦੇਖੋ ਜੀ, ਆਪਣੀਆਂ ਸਾਰੀਆਂ ਪਿੰਨੀਆਂ ਬਣ ਕੇ ਤਿਆਰ ਹੋ ਚੁੱਕੀਆਂ ਹਨ। ਤੇ ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਰਿਕੁਐਸਟ ਆ ਫਿਰ ਤੋਂ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਤੇ ਨਾਲ ਹੀ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਜਿਨ੍ਹਾਂ ਨੇ ਅਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਤੇ ਨਾਲ ਹੀ ਬੈਲ ਆਈਕਨ ਬਟਨ ਨੂੰ ਪ੍ਰੈਸ ਕਰਨਾ ਨਾ ਭੁੱਲਿਓ ਤਾਂ ਕਿ ਮੇਰੀ ਹਰੇਕ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ। ਲਓ ਜੀ, ਆਪਣੀਆਂ ਪਰਫੈਕਟ ਪਿੰਨੀਆਂ ਬਣ ਕੇ ਤਿਆਰ ਹਨ। ਇੱਕ ਸਰਦੀਆਂ ਦਾ ਸਪੈਸ਼ਲ ਤੋਹਫਾ ਬਣ ਕੇ ਤਿਆਰ ਹੋ ਚੁੱਕਾ ਹੈ। ਹੁਣ ਆਪਾਂ ਮਿਲਾਂਗੇ ਆਪਣੀ ਇਸ ਤਰ੍ਹਾਂ ਦੀ ਇੱਕ ਹੋਰ ਵੀਡੀਓ ਦੇ ਨਾਲ। ਧੰਨਵਾਦ।